ਦੋਸਤੋ, ਛੋਟੇ ਸਾਹਿਬਜ਼ਾਦਿਆਂ ਨੂੰ ਬੜੇ ਭਿਆਨਕ ਤਰੀਕੇ ਦੇ ਨਾਲ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦੀ ਜੋ ਬਾਜੀ ਸਰਹੰਦ ਦੇ ਸੂਬੇ ਵਜ਼ੀਰ ਖਾਨ ਨੇ ਸਿੱਖਾਂ ਸਿਰ ਚਾੜ੍ਹੀ ਸੀ, ਫਿਰ ਖਾਲਸਾ ਪਾਪੀ ਦੀ ਇਸ ਪਾਈ ਬਾਜੀ ਨੂੰ ਕਿਵੇਂ ਦੂਣੀ ਕਰਕੇ ਮੋੜਦਾ, ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਕਤਲ ਕਰਨ ਵਾਲੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਅਤੇ ਦੀਵਾਨ ਸੁੱਚਾ ਨੰਦ ਦਾ ਆਖਰੀ ਸਮਾਂ ਕਿਹੋ ਜਿਹਾ ਸੀ, ਕਿਵੇਂ ਫਿਰ ਸਿੱਖਾਂ ਨੇ ਇਹਨਾਂ ਦੋਹਾਂ ਪਾਪੀਆਂ ਤੋਂ ਚੁਣ ਚੁਣ ਕੇ ਬਦਲੇ ਲਏ ਤੇ ਕਿੰਨੇ ਭਿਆਨਕ ਤਰੀਕੇ ਦੇ ਨਾਲ ਦੋਹਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਹ ਸਾਰੀ ਕਹਾਣੀ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਪੂਰੀ ਦਾਸਤਾਨ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸੁਣਾਈ, ਤਾਂ ਗੁਰੂ ਕੇ ਲਾਲਾਂ ਤੇ ਕੀਤੇ ਇੰਨੇ ਭੈੜੇ ਜ਼ੁਲਮ ਵੇਖ ਕੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਵਿੱਚੋਂ ਲਹੂ ਉਤਰ ਆਉਂਦਾ ਏ। ਗੁੱਸੇ ਵਿੱਚ ਆਏ ਬਾਬਾ ਬੰਦਾ ਸਿੰਘ ਬਹਾਦਰ ਦਸਵੇਂ ਪਾਤਸ਼ਾਹ ਜੀ ਨਾਲ ਕੀਤੇ ਇੱਕ ਵਚਨ ਨੂੰ ਵੀ ਭੰਗ ਕਰ ਦਿੰਦੇ ਹਨ, ਕਿਉਂਕਿ ਜਿਸ ਵੇਲੇ ਗੁਰੂ ਸਾਹਿਬ ਨੇ ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾਇਆ ਸੀ, ਤਾਂ ਗੁਰੂ ਸਾਹਿਬ ਨੇ ਬੰਦਾ ਬਹਾਦਰ ਨੂੰ ਬਹੁਤ ਸਾਰੇ ਉਪਦੇਸ਼ ਵੀ ਦਿੱਤੇ ਸਨ, ਜਿਨ੍ਹਾਂ ਵਿੱਚੋਂ ਇੱਕ ਹੁਕਮ ਇਹ ਸੀ ਕਿ ਕਦੇ ਵੀ ਕਿਸੇ ਸ਼ਾਸਕ ਉੱਤੇ ਬਦਲੇ ਦੀ ਭਾਵਨਾ ਨਾਲ ਹਮਲਾ ਨਹੀਂ ਕਰਨਾ। ਪਰ ਛੋਟੇ ਸਾਹਿਬਜ਼ਾਦਿਆਂ ਦੇ ਅੱਤ ਦਰਦਨਾਕ ਦਾਸਤਾਨ ਸੁਣਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁੱਸਾ ਆਉਣਾ ਲਾਜ਼ਮੀ ਸੀ, ਜਿਸ ਲਈ ਹੁਣ ਉਹ ਦ੍ਰਿੜ ਨਿਸ਼ਚਾ ਕਰਦੇ ਹਨ ਕਿ ਉਹ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਹੀ ਸਾਹ ਲੈਣਗੇ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦਸਵੇਂ ਪਾਤਸ਼ਾਹ ਜੀ ਨੂੰ ਯਾਦ ਕਰਦਿਆਂ ਹੋਇਆਂ ਅਰਦਾਸ ਕਰਦੇ ਹਨ ਕਿ ਗੁਰੂ ਸਾਹਿਬ, ਮੇਰੀ ਇਹ ਭੁੱਲ ਬਖਸ਼ ਦਿਓ, ਕਿਉਂਕਿ ਪਾਪੀਆਂ ਵੱਲੋਂ ਕੀਤੇ ਇਸ ਗੁਨਾਹ ਦੀ ਕਿਤੇ ਵੀ ਮਾਫੀ ਨਹੀਂ ਹੋ ਸਕਦੀ। ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸਰਹੰਦ ਦੇ ਸੂਬੇਦਾਰ ਤੋਂ ਬਦਲਾ ਲੈਣ ਦੀਆਂ ਤਿਆਰੀਆਂ ਸ਼ੁਰੂ ਕਰਦੇ, ਤਾਂ ਇਸ ਗੱਲ ਦਾ ਪਤਾ ਵਜ਼ੀਰ ਖਾਨ ਨੂੰ ਵੀ ਚੱਲ ਜਾਂਦਾ। ਵਜ਼ੀਰ ਖਾਨ ਇੱਕ ਚਾਲ ਸੋਚਦਾ ਏ ਕਿ ਜੇਕਰ ਸਿੱਖਾਂ ਦੇ ਹਮਲੇ ਤੋਂ ਪਹਿਲਾਂ ਹੀ ਉਹ ਆਪ ਆਪਣੀ ਫੌਜ ਨਾਲ ਸਿੱਖਾਂ ਨੂੰ ਘੇਰ ਲਵੇ, ਤਾਂ ਸਾਰੀ ਬਾਜੀ ਉਹ ਜਿੱਤ ਲਵੇਗਾ। ਇਸ ਚਾਲ ਨੂੰ ਪੂਰਾ ਕਰਨ ਲਈ ਵਜ਼ੀਰ ਖਾਨ ਜਿਹਾਦ ਦੇ ਨਾਮ ਉੱਤੇ ਹੋਰ ਦੂਜੇ ਮੁਗਲ ਸ਼ਾਸਕਾਂ ਤੇ ਉਹਨਾਂ ਦੀ ਫੌਜ ਨੂੰ ਆਪਣੇ ਕੋਲ ਬੁਲਾਉਂਦਾ ਏ। ਅਜਿਹਾ ਕਰਕੇ ਵਜ਼ੀਰ ਖਾਨ ਦੀ ਸਾਰੀ ਫੌਜ ਦੀ ਗਿਣਤੀ 1 ਲੱਖ ਤੋਂ ਵੀ ਵੱਧ ਹੋ ਜਾਂਦੀ, ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਹਾਥੀ, ਘੋੜ ਸਵਾਰ, ਤੋਪਾਂ, ਬੰਦੂਕਾਂ ਦੇ ਨਾਲ ਲੈਸ ਮਾਰੂ ਸਿਪਾਹੀ ਸਨ। ਉਧਰ ਦੂਜੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਮਹਿਜ਼ 40 ਕੁ ਹਜ਼ਾਰ ਸਿੱਖ ਸਿਪਾਹੀ ਸਨ, ਜਿਨ੍ਹਾਂ ਕੋਲ ਲੜਨ ਵਾਸਤੇ ਸਿਰਫ ਤੇ ਸਿਰਫ ਨੇਜੇ, ਤੀਰ ਕਮਾਨ ਤੇ ਤਲਵਾਰਾਂ ਵਰਗੇ ਆਮ ਜਿਹੇ ਹਥਿਆਰ ਹੁੰਦੇ। ਸਿੱਖਾਂ ਦੀ ਇਸ ਫੌਜ ਦੀ ਅਗਵਾਈ ਭਾਈ ਬਾਜ ਸਿੰਘ, ਭਾਈ ਵਿਨੋਦ ਸਿੰਘ ਤੇ ਭਾਈ ਫਤਿਹ ਸਿੰਘ ਕਰ ਰਹੇ ਹੁੰਦੇ ਹਨ। ਦੂਜੇ ਪਾਸੇ ਵਜ਼ੀਰ ਖਾਨ ਦੀ ਫੌਜ ਦੀ ਅਗਵਾਈ ਸ਼ੇਰ ਮੁਹੰਮਦ ਖਾਨ ਅਤੇ ਸੁੱਚਾ ਨੰਦ ਵਰਗੇ ਪਾਪੀ ਕਰ ਰਹੇ ਸਨ। ਦੋਹਾਂ ਪਾਸਿਆਂ ਤੋਂ ਤਿਆਰੀਆਂ ਮੁਕੰਮਲ ਹੋ ਜਾਂਦੀਆਂ। ਵਜ਼ੀਰ ਖਾਨ ਇੱਕ ਹੋਰ ਚਾਲ ਖੇਡਦਾ ਏ। ਉਹ ਸੁੱਚਾ ਨੰਦ ਦੇ ਭਤੀਜੇ ਨੂੰ 1000 ਸੈਨਿਕ ਦੇ ਕੇ ਕਹਿੰਦਾ ਕਿ ਤੂੰ ਜਾ ਕੇ ਸਿੱਖਾਂ ਦੀ ਫੌਜ ਵਿੱਚ ਰਲ ਜਾ, ਉਹਨਾਂ ਦਾ ਭੇਤ ਲਵੀਂ ਤੇ ਮੌਕਾ ਮਿਲੇ ਤੇ ਗੱਦਾਰੀ ਕਰ ਦੇਵੀਂ। ਸੁੱਚਾ ਨੰਦ ਦਾ ਭਤੀਜਾ ਜਦੋਂ 1000 ਸਿਪਾਹੀ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਆਉਂਦਾ ਏ ਤੇ ਆ ਕੇ ਕਹਿੰਦਾ ਹੈ ਕਿ ਅਸੀਂ ਵਜ਼ੀਰ ਖਾਂ ਤੋਂ ਬਾਗੀ ਹੋ ਗਏ ਹਾਂ, ਕਿਉਂਕਿ ਉਸਨੇ ਸਾਨੂੰ ਧੋਖਾ ਦਿੱਤਾ, ਤੁਸੀਂ ਸਾਨੂੰ ਆਪਣੀ ਫੌਜ ਵਿੱਚ ਰਲਾ ਲਓ। ਇੱਥੇ ਬੇਸ਼ੱਕ ਬਾਬਾ ਬੰਦਾ ਸਿੰਘ ਬਹਾਦਰ ਦੁਸ਼ਮਣ ਦੀ ਇਸ ਚਾਲ ਤੋਂ ਵਾਕਿਫ ਸੀ, ਪਰ ਫਿਰ ਵੀ ਉਹ ਸੁੱਚਾ ਨੰਦ ਦੇ ਭਤੀਜੇ ਨੂੰ ਫੌਜ ਵਿੱਚ ਸ਼ਾਮਲ ਕਰ ਲੈਂਦਾ ਹੈ। ਲੇਕਿਨ ਇਹਨਾਂ ਸਾਰਿਆਂ ਨੂੰ ਸਿੱਖ ਫੌਜ ਦੇ ਬਿਲਕੁਲ ਪਿੱਛੇ ਭੇਜ ਦਿੱਤਾ ਜਾਂਦਾ, ਜਿੱਥੇ ਉਹਨਾਂ ਦੀ ਕੋਈ ਖਾਸ ਭੂਮਿਕਾ ਨਾ ਰਹੀ। ਦੂਜੇ ਪਾਸੇ ਵਜ਼ੀਰ ਖਾਨ ਸਿੱਖ ਫੌਜ ਤੇ ਹਮਲਾ ਕਰਨ ਲਈ ਅੱਗੇ ਵਧਣਾ ਸ਼ੁਰੂ ਕਰਦਾ। ਇਸ ਦੀ ਸੂਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦੀ ਹੈ ਤੇ ਉਹ ਚੱਪੜ ਚਿੜੀ ਨਾਮ ਦੇ ਇੱਕ ਖੁੱਲ੍ਹੇ ਮੈਦਾਨ ਵਿੱਚ ਜਾ ਕੇ ਰੁਕ ਜਾਂਦੇ, ਜਿੱਥੇ ਸਿੱਖ ਫੌਜਾਂ ਦਾ ਵਜ਼ੀਰ ਖਾਨ ਦੇ ਨਾਲ 12 ਮਈ 1710 ਨੂੰ ਸਰਹੰਦ ਤੋਂ 20 ਕਿਲੋਮੀਟਰ ਦੂਰ ਚੱਪੜ ਚਿੜੀ ਨਾਮ ਦੇ ਇਸ ਸਥਾਨ ਤੇ ਭਿਆਨਕ ਜੰਗ ਸ਼ੁਰੂ ਹੁੰਦਾ ਹੈ। ਪਹਿਲੇ ਵਾਰ ਵਿੱਚ ਸਿੱਖਾਂ ਨੇ ਮੁਗਲਾਂ ਦੀਆਂ ਤੋਪਾਂ ਖੋਹ ਲਈਆਂ ਤੇ ਫਿਰ ਤੀਰਾਂ ਦੀ ਐਸੀ ਬਾਰਿਸ਼ ਕੀਤੀ ਜਿਸ ਨਾਲ ਮੁਗਲ ਫੌਜਾਂ ਦੇ ਹਾਥੀ ਜ਼ਖਮੀ ਹੋ ਹੋ ਕੇ ਚੀਕਾਂ ਮਾਰਦੇ ਪਿਛਾਂਹ ਨੂੰ ਭੱਜਣ ਲੱਗੇ, ਜੋ ਵਜ਼ੀਰ ਖਾਨ ਦੀ ਫੌਜ ਨੂੰ ਹੀ ਕੁਚਲਣ ਲੱਗੇ। ਇਸ ਹਫੜਾ ਤਫੜੀ ਵਿੱਚ ਮੁਗਲ ਫੌਜ ਦਾ ਬਹੁਤ ਭਾਰੀ ਨੁਕਸਾਨ ਹੋਇਆ। ਫਿਰ ਟੱਕਰ ਹੁੰਦੀ ਹੈ ਘੋੜਸਵਾਰਾਂ ਦੀ। ਇੱਧਰ ਪਿੱਛੇ ਖੜ੍ਹਾ ਸੁੱਚਾ ਨੰਦ ਦਾ ਭਤੀਜਾ ਗੱਦਾਰੀ ਕਰਦਿਆਂ ਰੌਲਾ ਪਾਉਣਾ ਸ਼ੁਰੂ ਕਰਦਾ ਏ ਕਿ ਵਜ਼ੀਰ ਖਾਨ ਤਾਂ ਜਿੱਤ ਚੱਲਿਆ ਏ, ਆਪਾਂ ਸਾਰੇ ਹਾਰ ਚੱਲੇ ਆਂ, ਆਓ ਹੁਣ ਭੱਜ ਕੇ ਆਪਣੀ ਜਾਨ ਬਚਾ ਲਈਏ। ਇਸ ਨਾਲ ਕੁਝ ਸਿੱਖ ਸਿਪਾਹੀਆਂ ਦੇ ਇੱਕ ਵਾਰ ਤਾਂ ਪੈਰ ਥਿੜਕ ਜਾਂਦੇ ਹਨ, ਪਰ ਫਿਰ ਬਾਬਾ ਬੰਦਾ ਸਿੰਘ ਬਹਾਦਰ ਖੁਦ ਜੰਗ ਦੇ ਮੈਦਾਨ ਵਿੱਚ ਆਉਂਦੇ ਤੇ ਸਿੱਖ ਫੌਜਾਂ ਦੀ ਹੌਸਲਾ ਅਫਜ਼ਾਈ ਕਰਦੇ ਹਨ। ਪਤਾ ਚੱਲਣ ਤੇ ਕਿ ਸੁੱਚਾ ਨੰਦ ਦਾ ਭਤੀਜਾ ਗੱਦਾਰ ਹੈ, ਉਸ ਨੂੰ ਤੇ ਉਸ ਦੇ 1000 ਸਿਪਾਹੀਆਂ ਨੂੰ ਸਿੱਖ ਫੌਜਾਂ ਨੇ ਪਲਾਂ ਵਿੱਚ ਹੀ ਬੱਕਰੇ ਵਾਂਗ ਝਟਕਾ ਦਿੱਤਾ। ਦੂਜੇ ਪਾਸੇ ਸਿੱਖ ਸੈਨਾਪਤੀ ਭਾਈ ਬਾਜ ਸਿੰਘ ਦਾ ਸਾਹਮਣਾ ਦੀਵਾਨ ਸੁੱਚਾ ਨੰਦ ਦੇ ਨਾਲ ਹੁੰਦਾ, ਪਰ ਸੁੱਚਾ ਨੰਦ ਤਾਂ ਬਸ ਵਜ਼ੀਰ ਖਾਨ ਨੂੰ ਉਂਗਲਾਂ ਲਾਉਣ ਜੋਗਾ ਹੀ ਨਿਕਲਿਆ। ਜੰਗ ਦੇ ਮੈਦਾਨ ਵਿੱਚ ਉਸ ਦੀਆਂ ਚੀਕਾਂ ਪੈ ਗਈਆਂ ਤੇ ਉਹ ਲੜਾਈ ਵਿੱਚੇ ਛੱਡ ਕੇ ਮਰਨ ਤੋਂ ਡਰਦਾ ਪਿਛਾਂਹ ਪਿੱਛੇ ਸਰਹੰਦ ਵੱਲ ਭੱਜ ਜਾਂਦਾ। ਉਧਰ ਬਾਬਾ ਬੰਦਾ ਸਿੰਘ ਬਹਾਦਰ ਇੱਕ ਟੁਕੜੀ ਨੂੰ ਨਾਲ ਲੈ ਕੇ ਸੈਨਾਪਤੀ ਸ਼ੇਰ ਮੁਹੰਮਦ ਖਾਨ ਵੱਲ ਵਧਦੇ ਤੇ ਬਹੁਤ ਥੋੜ੍ਹੇ ਸਮੇਂ ਵਿੱਚ ਸ਼ੇਰ ਮੁਹੰਮਦ ਖਾਨ ਧਰਤੀ ਤੇ ਵਿਛਿਆ ਪਿਆ ਹੁੰਦਾ ਏ। ਹੁਣ ਪਿੱਛੇ ਬਾਕੀ ਰਹਿ ਗਿਆ ਸੀ ਇਕੱਲਾ ਵਜ਼ੀਰ ਖਾਨ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੰਗ ਦੇ ਮੈਦਾਨ ਵਿੱਚ ਲੜ ਰਹੇ ਹੁੰਦੇ ਤਾਂ ਵਜ਼ੀਰ ਖਾਨ ਨੇ ਚਲਾਕੀ ਦੇ ਨਾਲ ਬਾਬਾ ਬੰਦਾ ਬਹਾਦਰ ਦੀ ਪਿੱਠ ਤੇ ਵਾਰ ਕਰਨ ਦਾ ਯਤਨ ਕੀਤਾ। ਉਹ ਇੱਕ ਨੇਜਾ ਚਲਾਉਂਦਾ ਏ। ਇਸ ਤੋਂ ਪਹਿਲਾਂ ਕਿ ਇਹ ਨੇਜਾ ਬਾਬਾ ਬੰਦਾ ਸਿੰਘ ਬਹਾਦਰ ਦੀ ਪਿੱਠ ਤੇ ਆ ਕੇ ਵੱਜਦਾ, ਭਾਈ ਬਾਜ ਸਿੰਘ ਫੁਰਤੀ ਦੇ ਨਾਲ ਉਸ ਨੇਜੇ ਨੂੰ ਫੜ ਕੇ ਵਾਪਸ ਵਜ਼ੀਰ ਖਾਨ ਵੱਲ ਨੂੰ ਚਲਾ ਦਿੰਦੇ। ਨੇਜਾ ਜਾ ਕੇ ਵਜ਼ੀਰ ਖਾਨ ਦੇ ਹਾਥੀ ਤੇ ਵੱਜਦਾ। ਜ਼ਖਮੀ ਹਾਥੀ ਚੀਕਦਾ ਤੇ ਉਛਲਦਾ, ਜਿਸ ਨਾਲ ਵਜ਼ੀਰ ਖਾਨ ਧਰਤੀ ਤੇ ਡਿੱਗ ਪੈਂਦਾ ਏ। ਹੇਠਾਂ ਡਿੱਗ ਕੇ ਵਜ਼ੀਰ ਖਾਨ ਬਾਬਾ ਬੰਦਾ ਸਿੰਘ ਬਹਾਦਰ ਤੇ ਤਲਵਾਰ ਦਾ ਵਾਰ ਕਰਦਾ, ਪਰ ਇਹ ਵਾਰ ਵੀ ਸਫਲ ਨਾ ਹੋ ਸਕਿਆ। ਅੰਤ ਨੂੰ ਵਜ਼ੀਰ ਖਾਨ ਇੱਕ ਤੀਰ ਕਮਾਨ ਬਾਬਾ ਬੰਦਾ ਸਿੰਘ ਬਹਾਦਰ ਵੱਲ ਨੂੰ ਚਲਾਉਂਦਾ ਹੈ, ਪਰ ਲਾਗੇ ਖੜਾ ਭਾਈ ਫਤਿਹ ਸਿੰਘ ਉਸ ਤੋਂ ਪਹਿਲਾਂ ਹੀ ਆਪਣੀ ਕਿਰਪਾਨ ਦਾ ਇੱਕ ਵਾਰ ਕਰਦਾ ਹੈ, ਜਿਸ ਨਾਲ ਵਜ਼ੀਰ ਖਾਨ ਦਾ ਮੋਢਾ ਹੀ ਕੱਟਿਆ ਜਾਂਦਾ। ਵਜ਼ੀਰ ਖਾਨ ਦਰਦ ਨਾਲ ਚੀਕਦਾ ਧਰਤੀ ਤੇ ਲੇਟ ਰਿਹਾ ਸੀ। ਸਿੱਖ ਫੌਜ ਫੈਸਲਾ ਕਰਦੀ ਕਿ ਵਜ਼ੀਰ ਖਾਨ ਨੂੰ ਇੰਨੀ ਛੇਤੀ ਨਹੀਂ ਮਰਨ ਦੇਣਾ, ਇਸ ਨੂੰ ਭਿਆਨਕ ਮੌਤ ਮਿਲਣੀ ਚਾਹੀਦੀ ਹੈ। ਸਿੱਖ ਫੌਜਾਂ ਵਜ਼ੀਰ ਖਾਨ ਨੂੰ ਘੋੜਿਆਂ ਦੇ ਮਗਰ ਬੰਨ੍ਹ ਲੈਂਦੀਆਂ ਤੇ ਘਸੀੜਦੇ ਹੋਏ ਚੱਪੜ ਚਿੜੀ ਤੋਂ 20 ਕਿਲੋਮੀਟਰ ਦੂਰ ਸਰਹੰਦ ਲੈ ਆਉਂਦੇ ਹਨ, ਜਿਸ ਜਗ੍ਹਾ ਉੱਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਵਜ਼ੀਰ ਖਾਨ ਆਪਣੀ ਜਾਨ ਬਖਸ਼ਾਉਣ ਦੀਆਂ ਦੁਹਾਈਆਂ ਪਾਉਂਦਾ, ਪਰ ਸਿੱਖ ਉੱਥੇ ਇੱਕ ਜੰਡ ਦੇ ਦਰਖਤ ਦੇ ਨਾਲ ਵਜ਼ੀਰ ਖਾਨ ਨੂੰ ਉਲਟਾ ਲਮਕਾ ਦਿੰਦੇ ਤੇ ਹੇਠਾਂ ਅੱਗ ਲਾ ਦਿੰਦੇ ਹਨ। ਇਸ ਅੱਗ ਵਿੱਚ ਝੁਲਸਦਾ ਵਜ਼ੀਰ ਖਾਨ ਉੱਚੀ ਉੱਚੀ ਚੀਕਾਂ ਮਾਰਦਾ, ਪਰ ਉਸ ਦੇ ਸਾਹ ਅਜੇ ਵੀ ਚੱਲ ਰਹੇ ਹੁੰਦੇ। ਸਿੱਖ ਫੌਜਾਂ ਉਸ ਨੂੰ ਉੱਥੇ ਸੁੱਟ ਦਿੰਦੀਆਂ, ਜਿੱਥੇ ਥੋੜ੍ਹੇ ਸਮੇਂ ਬਾਅਦ ਇੱਲਾਂ ਆਉਂਦੀਆਂ, ਜੋ ਜਿਉਂਦੇ ਵਜ਼ੀਰ ਖਾਨ ਦੇ ਸਰੀਰ ਨੂੰ ਨੋਚ-ਨੋਚ ਕੇ ਖਾਂਦੀਆਂ ਹਨ। ਇਸ ਤਰ੍ਹਾਂ ਵਜ਼ੀਰ ਖਾਨ ਦਾ ਖਾਤਮਾ ਹੁੰਦਾ। ਹੁਣ ਵਾਰੀ ਸੀ ਦੂਜੇ ਪਾਪੀ ਦੀਵਾਨ ਸੁੱਚਾ ਨੰਦ ਦੀ, ਜੋ ਜੰਗ ਦੇ ਮੈਦਾਨ ਵਿੱਚੋਂ ਭੱਜ ਕੇ ਆ ਕੇ ਸਰਹੰਦ ਦੀਆਂ ਗਲੀਆਂ ਵਿੱਚ ਲੁਕਿਆ ਬੈਠਾ ਸੀ। ਸਿੱਖ ਫੌਜਾਂ ਸੁੱਚਾ ਨੰਦ ਨੂੰ ਖੁੱਡ ਵਿੱਚੋਂ ਕੱਢ ਕੇ ਚੱਕ ਕੇ ਸਰਹੰਦ ਦੇ ਕਿਲ੍ਹੇ ਵਿੱਚ ਲੈ ਆਉਂਦੀਆਂ ਹਨ। ਇਸ ਤੋਂ ਬਾਅਦ ਉਸ ਦੇ ਨੱਕ ਵਿੱਚੋਂ ਇੱਕ ਮੋਟੀ ਰੱਸੀ ਆਰ-ਪਾਰ ਕਰਕੇ ਨਕੇਲ ਪਾ ਕੇ ਸੁੱਚਾ ਨੰਦ ਤੋਂ ਸਰਹੰਦ ਦੀਆਂ ਗਲੀਆਂ ਵਿੱਚ ਭੀਖ ਮੰਗਵਾਈ ਜਾਂਦੀ ਹੈ ਅਤੇ ਹੋਰ ਕਈ ਤਰ੍ਹਾਂ ਦੇ ਤਸੀਹੇ ਦੇ ਕੇ ਅੰਤ ਸੁੱਚਾ ਨੰਦ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸਰਹੰਦ ਤੇ ਕਬਜ਼ਾ ਕਰਕੇ ਸਿੱਖ ਫੌਜਾਂ ਉੱਥੋਂ ਸਾਰਾ ਧਨ ਦੌਲਤ, ਪੈਸਾ, ਸੋਨਾ ਲੁੱਟ ਲੈਂਦੀਆਂ ਤੇ ਇਹ ਸਾਰੇ ਖਜ਼ਾਨੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਲੋਹਗੜ੍ਹ ਦੇ ਕਿਲ੍ਹੇ ਵਿੱਚ ਪਹੁੰਚਾਉਂਦੇ ਹਨ। ਸਿੱਖ ਫੌਜਾਂ ਨੇ ਇਹ ਲੁੱਟ ਸ਼ਾਹੀ ਖਜ਼ਾਨਿਆਂ ਚੋਂ ਕੀਤੀ ਸੀ, ਨਾ ਕਿ ਕਿਸੇ ਆਮ ਸ਼ਹਿਰੀ ਨੂੰ ਤੰਗ ਪਰੇਸ਼ਾਨ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨਾਲ ਐਲਾਨ ਕਰਦੇ ਹਨ ਕਿ ਸਰਹੰਦ ਦੇ ਆਮ ਮੁਸਲਮਾਨਾਂ ਨੂੰ ਵੀ ਸਿੱਖਾਂ ਕੋਲੋਂ ਡਰਨ ਦੀ ਜ਼ਰੂਰਤ ਨਹੀਂ। ਵਜ਼ੀਰ ਖਾਨ ਤੇ ਸੁੱਚਾ ਨੰਦ ਦੇ ਮਹਿਲਾਂ ਨੂੰ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ, ਪਰ ਕਿਸੇ ਵੀ ਮਸਜਿਦ ਜਾਂ ਮਸੀਤ ਦੀ ਕੋਈ ਇੱਕ ਇੱਟ ਤੱਕ ਨਹੀਂ ਖੇੜੀ ਜਾਂਦੀ। ਸਾਰੀ ਸਰਹੰਦ ਹੁਣ ਸਿੱਖਾਂ ਦੀ ਹੋ ਚੁੱਕੀ ਸੀ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਦੇ ਸਿੱਕੇ ਚਲਾਉਂਦੇ ਹਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਛੋਟੇ ਸਾਹਿਬਜ਼ਾਦਿਆਂ ਨਾਲ ਕੀਤੇ ਜ਼ੁਲਮ ਦੇ ਬਦਲੇ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।